The Sunday Show ਦੇ ਤੀਸਰੇ ਪੜਾਅ ਚਲੰਤ ਮਾਮਲੇ ਦੇ ਵਿੱਚ ਸਵਾਗਤ ਹੈ। ਸੋ ਗਿੱਲ ਸਾਹਿਬ, ਲਿਬਰਲਾਂ ਦੀ ਜਿਹੜੀ ਫੌੜੀ ਇੱਕ ਜਿਹੜੀ ਹੈ ਉਹ ਨਿਕਲ ਗਈ ਜੀ ਉਹਨਾਂ ਦੇ ਥੱਲੋਂ NDP।
ਜੀ। ਜੀ।
ਉਹਨਾਂ ਨੇ ਜਿਹੜਾ ਸਪਲਾਈ ਤੇ ਵਿਸ਼ਵਾਸ ਸਮਝੌਤਾ ਜਿਹੜਾ ਹੈ ਉਹ ਜਗਮੀਤ ਸਿੰਘ ਨੇ ਸਮਾਪਤ ਕਰਤਾ। ਉਹ ਵੀ ਉਦੋਂ ਜਦੋਂ ਪ੍ਰਧਾਨ ਮੰਤਰੀ ਹੈ ਉਹ ਦੂਜਾ ਸੰਸਦ ਦੇ ਵਿੱਚ ਕਹਿ ਰਿਹਾ ਸੀ ਕਿ ਸਾਡਾ ਸਮਝੌਤਾ 2025 ਤੱਕ ਚੱਲੇਗਾ ਤੇ ਨਾਲੋਂ ਨਾਲ ਜਿਹੜੀ ਹੈ ਇੱਕ ਪਾਸੇ ਵੀਡੀਓ ਜਿਹੜੀ ਸ਼ੂਟ ਹੋ ਰਹੀ ਹੈ ਕਿ ਸਮਝੌਤਾ ਖਤਮ।
ਜੀ,
ਕੀ ਇਹਦੇ ਮਾਇਨੇ ਹੋਣਗੇ ਜੀ?
ਭੰਮ ਸਾਹਿਬ, ਯਾਰੀ ਲੱਗੀ ਤੋਂ ਲਵਾ ਤੇ ਤਖਤੇ, ਟੁੱਟੀ ਤੋਂ ਚਗਾਠ ਪੱਟਤੀ।
ਸਹੀ ਗੱਲ ਹੈ, ਬਿਲਕੁਲ।
ਸੋ ਬੜੇ ਹੀ ਪੌਂਪ ਐਂਡ ਸ਼ੋਅ ਦੇ ਨਾਲ ਇਹ ਸਮਝੌਤਾ ਕੀਤਾ ਗਿਆ ਸੀ। ਉਹ ਤਸਵੀਰਾਂ ਹਜੇ ਵੀ ਸਾਡੇ ਜ਼ਿਹਨ ਦੇ ਵਿੱਚ ਤਾਜ਼ੀਆਂ ਨੇ ਕਿਸ ਤਰ੍ਹਾਂ ਜਸਟਿਨ ਟਰੂਡੋ ਤੇ ਜਗਮੀਤ ਸਿੰਘ ਝੁੱਕ ਕੇ ਦੋਨੇ ਇੱਕ ਦੂਜੇ ਨਾਲ ਹੱਥ ਮਿਲਾ ਰਹੇ ਸੀ ਤੇ ਇਹ ਐਗਰੀਮੈਂਟ ਸਾਈਨ ਕੀਤਾ ਗਿਆ ਸੀ।
ਜੀ, ਜੀ
ਹੁਣ ਇਸ ਐਗਰੀਮੈਂਟ ਨੂੰ ਰੱਦ ਕਰਨ ਦੇ ਮਾਇਨੇ ਭੰਮ ਸਾਹਿਬ, ਪਹਿਲਾਂ ਤਾਂ ਆਪਾਂ ਗਵਰਨਮੈਂਟ ਦੀ ਸਟੇਬਿਲਿਟੀ ਦੀ ਗੱਲ ਕਰ ਲਈਏ।
ਜੀ ਬਿਲਕੁਲ।
ਬਹੁਤ ਸਾਰੇ ਮੀਡੀਆ ਅਦਾਰਿਆਂ ਦੇ ਵਿੱਚ ਇਹ ਇੱਕ ਤਰ੍ਹਾਂ ਦੀ ਗੱਲ ਚੱਲੀ ਕਿ ਸ਼ਾਇਦ ਸਰਕਾਰ ਗਿਰ ਜਾਵੇਗੀ ਪਰ ਜਿਹੜੀ ਗਵਰਨਮੈਂਟ ਦੀ ਸਟੇਬਿਲਿਟੀ ਹੈ ਤੇ ਜਗਮੀਤ ਸਿੰਘ ਦੀ ਜਿਹੜੀ ਇੰਟੈਂਸ਼ਨ ਹੈ, ਸਾਨੂੰ ਉਹ ਦੇਖਣਾ ਪਵੇਗਾ ਕਿ ਜਿਸ ਦਿਨ ਪਹਿਲਾਂ ਤਾਂ ਉਹਨਾਂ ਨੇ ਵੀਡੀਓ ਸ਼ੂਟ ਕੀਤੀ, ਵੀਡੀਓ ਸ਼ੂਟ ਕਰਕੇ ਕਿਹਾ ਕਿ ਅਸੀਂ ਜਿਹੜਾ ਇਹ ਸਮਝੌਤਾ ਹੈ ਰੱਦ ਕਰਦੇ ਹਾਂ, ਇਹ ਇੱਕ ਕਮਜ਼ੋਰ ਸਰਕਾਰ ਹੈ, ਇਹ ਕਾਰਪੋਰੇਟ ਗਰੀਡ ਨੂੰ ਕਾਊਂਟਰ ਨਹੀਂ ਕਰ ਪਾ ਰਹੀ ਸਰਕਾਰ, ਜੋ ਉਹਨਾਂ ਦੇ ਰਟੇ ਰਟਾਏ ਬਿਆਨ ਹੁੰਦੇ ਆ NDP leader ਦੇ, ਉਹੋ ਜਿਹੇ ਬਿਆਨ ਜਗਮੀਤ ਸਿੰਘ ਨੇ ਦਿੱਤੇ।
ਜੀ,
ਜਦੋਂ ਕਿ ਉਹ ਕਾਰਪੋਰੇਟ ਗਰੀਡ ਦੀ ਗੱਲ ਕਰਦੇ ਆ, ਮੈਨੂੰ ਸਮਝ ਨਹੀਂ ਆਉਂਦੀ ਬਈ ਉਹ ਬੰਦਾ ਜਿਹੜਾ ਖੁਦ ਰੋਲੈਕਸ ਦੀਆਂ ਘੜੀਆਂ ਪਾਉਂਦਾ ਹੈ, ਵਰਸਾਚੇ ਦੇ ਕੱਪੜੇ ਪਾਉਂਦਾ ਹੈ, ਮਹਿੰਗੇ ਹੋਟਲਾਂ ਦੇ ਵਿੱਚ ਰਹਿੰਦਾ ਹੈ, ਜਿਸ ਦਾ ਭਰਾ ਖੁਦ ਇੱਕ ਲੌਬੀਇਸਟ ਹੈ, ਉਦੋਂ ਤਾਂ ਕਾਰਪੋਰੇਟ ਗਰੀਡ ਦੀ ਯਾਦ ਨਹੀਂ ਆਉਂਦੀ, ਉਦੋਂ ਕਾਰਪੋਰੇਟ ਮਾੜੇ ਨਹੀਂ ਲੱਗਦੇ। ਜਦੋਂ ਰਾਜਨੀਤੀ ਕਰਨੀ ਹੁੰਦੀ ਹੈ ਉਦੋਂ ਵਰਕਰ ਦੇ ਲੀਡਰ ਬਣ ਜਾਂਦੇ ਨੇ। ਰੋਲੈਕਸ ਦੀਆਂ ਜਿਹੜੀਆਂ ਹਜ਼ਾਰਾਂ ਡਾਲਰਾਂ ਦੀਆਂ ਘੜੀਆਂ, ਮਹਿੰਗੀਆਂ ਘੜੀਆਂ, ਵਰਸਾਚੇ ਦੇ ਕੱਪੜੇ, ਲੌਬਿਸਟ, ਤੁਸੀਂ ਲੌਬਿੰਗ ਦਾ ਤੁਸੀਂ ਕੰਮ ਕਰਦੇ ਹੋ। ਕੀ ਜਿਹੜਾ ਗੁਰਰਤਨ ਸਿੰਘ ਹੈ ਉਹ ਦਿਲ ਤੇ ਹੱਥ ਰੱਖ ਕੇ ਗੱਲ ਕਹਿ ਸਕਦਾ ਵੀ ਉਸਨੇ ਆਪਣੇ ਭਰਾ ਦਾ ਜਿਹੜਾ ਅਹੁਦਾ ਹੈ, ਵੈਸੇ ਉਹ ਤਾਂ ਝੂਠ ਬੋਲ ਦਊਗਾ ਕਿਉਂਕਿ ਝੂਠ ਬੋਲਣ ਦੇ ਵਿੱਚ ਮਹਾਰਤ ਹਾਸਲ ਹੈ ਇਹਨਾਂ ਬੰਦਿਆਂ ਨੂੰ, ਕਿ ਉਸਨੇ ਆਪਣੇ ਭਰਾ ਦੇ ਅਹੁਦੇ ਦਾ ਕਦੇ ਫਾਇਦਾ ਨਹੀਂ ਉਠਾਇਆ ਲੌਬਿੰਗ ਦੇ ਵਿੱਚ? ਕੀ ਇਹ ਗੱਲ ਪੋਸੀਬਲ ਹੈ?
ਨਹੀਂ, ਸੰਭਵ ਨਹੀਂ, ਬਿਲਕੁਲ।
ਸੋ ਭੰਮ ਸਾਹਿਬ, ਕਾਰਪੋਰੇਟ ਗਰੀਡ ਜਦੋਂ ਬਿਆਨ ਦੇਣੇ ਹੁੰਦੇ ਨੇ ਲੋਕਾਂ ਦੇ ਉਦੋਂ ਯਾਦ ਆ ਜਾਂਦੀ ਹੈ ਕਾਰਪੋਰੇਟ ਗਰੀਡ, ਜਦੋਂ ਪੈਸਾ ਘਰੇ ਆਉਂਦਾ ਫੇਰ ਨਹੀਂ ਕਾਰਪੋਰੇਟ ਗਰੀਡ ਹਾਂਜੀ, ਉਹ ਕਹਿੰਦੇ ਵੀ ਘਰੇ ਆਈ ਜਿਹੜੀ ਹੈ ਲక్ష్ਮੀ, ਇਹ ਮੋੜੀ ਦੀ ਨਹੀਂ ਹੁੰਦੀ, ਕੋਈ ਨਾ ਅੰਦਰ ਹੀ ਰੱਖ ਲਓ।
ਨਹੀਂ ਯਾਦ ਆਉਂਦੀ। ਬਿਲਕੁਲ।
ਸੋ ਕਾਰਪੋਰੇਟ ਗਰੀਡ ਦਾ ਜਿਹੜਾ ਬਿਆਨੀਆ ਹੈ ਜਿਹੜਾ ਕਿ ਵੈਸੇ ਹੀ ਭੰਮ ਸਾਹਿਬ ਕੈਨੇਡੀਅਨ ਜਿਹੜੀ ਫ੍ਰੀ ਇਕਨੋਮੀ, ਫ੍ਰੀ ਐਂਟਰਪ੍ਰਾਈਜ਼ ਜਿਸ ਨੂੰ ਅਸੀਂ ਮੰਨਦੇ ਹਾਂ ਮਾਡਲ ਜਿਸ ਦੇ ਉੱਤੇ ਕੈਨੇਡਾ ਖੜਾ ਹੈ, ਉਸ ਦੇ ਹੀ ਬਰਖਲਾਫ ਹੈ। ਇਹ ਕਿਸੇ ਜਦੋਂ ਜਗਮੀਤ ਸਿੰਘ ਬੋਲਦਾ ਇਸ ਤਰ੍ਹਾਂ ਲੱਗਦਾ ਵੀ ਕੋਈ ਕਿਸੇ ਕਮਿਊਨਿਸਟ ਡਿਕਟੇਟਰਸ਼ਿਪ ਦਾ ਕੋਈ ਲੀਡਰ ਗੱਲ ਕਰ ਰਿਹਾ ਹੋਵੇ, ਜਦੋਂ ਬਾਰ-ਬਾਰ ਇਹ ਜਿਹੜਾ ਚਰਿੱਤਰ ਦੇ ਉੱਤੇ ਹਮਲਾ ਕਰਦਾ ਹੈ ਕਾਰਪੋਰੇਟਸ ਦੇ। ਕਾਰਪੋਰੇਟ ਹੋਣਾ ਕੋਈ ਗੁਨਾਹ ਹੈ? ਜੇ ਕੋਈ ਕਾਰਪੋਰੇਟ ਇੱਥੇ ਸੈਲੀਬ੍ਰੇਟ ਕੀਤਾ ਜਾਂਦਾ ਹੈ ਐਂਟਰਪ੍ਰੈਨਿਓਰਸ਼ਿਪ ਨੂੰ ਕੈਨੇਡਾ ਦੇ ਵਿੱਚ ਅਸੀਂ ਕੈਪੀਟਲਿਸਟ ਮੁਆਸ਼ਰੇ ਦੇ ਵਿੱਚ ਬੈਠੇ ਹਾਂ ਤੇ ਇੱਥੇ ਜਿਹੜਾ ਕਾਰਪੋਰੇਟਸ ਦੀ ਉਹ ਪਿਕਚਰ ਪੇਂਟ ਕਰ ਰਿਹਾ ਹੈ ਕਿ ਜਿਵੇਂ ਕੋਈ USSR ਹੋਵੇ ਵੀ ਇੱਥੇ ਗੱਲ ਕਰਨੀ ਜਾਂ ਕਾਰਪੋਰੇਟ ਹੋਣਾ ਕੋਈ ਬਹੁਤ ਕੋਈ ਗੁਨਾਹ ਦਾ ਕੰਮ ਹੋਵੇ।
ਜੀ,
ਸੋ ਉਹ ਬਿਆਨਬਾਜ਼ੀ ਜਿਹੜੀ ਹੁੰਦੀ ਹੈ ਭੰਮ ਸਾਹਿਬ, ਉਹ ਕਰਕੇ ਇਸਨੇ ਸਮਝੌਤਾ ਰੱਦ ਕਰ ਦਿੱਤਾ। ਪਰ ਅਗਲੇ ਹੀ ਦਿਨ ਜਦੋਂ ਸਵਾਲ ਪੁੱਛਿਆ ਗਿਆ, ਬਾਰ-ਬਾਰ ਪੱਤਰਕਾਰਾਂ ਵੱਲੋਂ ਸਵਾਲ ਪੁੱਛਿਆ ਗਿਆ ਕਿ ਤੁਸੀਂ ਇਹ ਸਮਝੌਤਾ ਤਾਂ ਰੱਦ ਕਰ ਦਿੱਤਾ, ਕਿ ਤੁਹਾਡਾ ਸਰਕਾਰ ਦੇ ਵਿੱਚ ਕੌਨਫੀਡੈਂਸ ਹੈ ਜਾਂ ਨਹੀਂ, ਯੈਸ ਔਰ ਨੋ। ਕੌਨਫੀਡੈਂਸ ਦਾ ਮਤਲਬ ਵੀ ਜੇ ਨੋ ਕੌਨਫੀਡੈਂਸ ਮੋਸ਼ਨ ਆਪੋਜੀਸ਼ਨ ਲੈ ਕੇ ਆਉਂਦੀ ਹੈ ਕੰਜ਼ਰਵੇਟਿਵ ਪਾਰਟੀ, ਫਿਰ ਤੁਸੀਂ ਕੀ ਨੋ ਕੌਨਫੀਡੈਂਸ ਮੋਸ਼ਨ ਦੇ ਹੱਕ 'ਚ ਵੋਟ ਕਰੋਗੇ? ਜੇ ਸਰਕਾਰ ਕਮਜ਼ੋਰ ਹੈ, ਕਾਰਪੋਰੇਟ ਗਰੀਡ ਹੈ ਇਹਦੇ ਕੋਲ, ਤਾਂ ਤੁਸੀਂ ਫਿਰ ਸਿੱਟੋ ਸਰਕਾਰ ਨੂੰ।
ਤੁਸੀਂ ਕਹਿ ਤਾਂ ਰਹੇ ਹੋ ਵੀ ਇਹਨੂੰ ਅੱਗੇ ਚੱਲਣ ਦਾ ਹੱਕਦਾਰ ਨਹੀਂ ਗੇ ਇਹ।
ਅੱਗੇ ਚੱਲਣ ਦੇ ਹੱਕਦਾਰ ਨਹੀਂ, ਫਿਰ ਕੰਜ਼ਰਵੇਟਿਵ ਪਾਰਟੀ ਦੇ ਨਾਲ ਵੋਟ ਪਾਓ।
ਵੋਟ ਪਾਓ, ਬਿਲਕੁਲ।
Stop propping up the Liberal government. ਉਹਦਾ ਕੋਈ ਵੀ ਸਿੱਧਾ ਜਵਾਬ ਜਗਮੀਤ ਸਿੰਘ ਨੇ ਨਹੀਂ ਦਿੱਤਾ। ਇਸੇ ਲਈ ਭੰਮ ਸਾਹਿਬ ਜਗਮੀਤ ਸਿੰਘ ਨੂੰ ਕੈਨੇਡੀਅਨ ਸਿਆਸਤ ਦਾ ਸਭ ਤੋਂ ਵੱਡਾ ਦੋਗਲਾ ਸਿਆਸਤਦਾਨ ਕਿਹਾ ਜਾਂਦਾ ਹੈ, ਕਿਉਂਕਿ ਵਿਚਾਰਧਾਰਕ ਤੌਰ ਦੇ ਉੱਤੇ ਬੇਈਮਾਨੀ ਹੈ। ਲੋਕ ਸਭ ਦੇਖ ਰਹੇ ਨੇ,
ਕਰਦੇ ਹੋਰ ਆ, ਦਿਖਾਉਂਦੇ ਹੋਰ ਆ,
ਕੋਈ ਸਪਸ਼ਟ ਵਿਚਾਰ ਨਹੀਂ ਹੈ, ਮੌਕਾ ਪ੍ਰਸਤ ਸਿਆਸਤ ਹੈ ਵੀ ਜਿੱਥੇ ਦੇਖਾਂ ਤਵਾ ਪਰਾਂਤ ਉੱਥੇ ਨੱਚਾਂ ਸਾਰੀ ਰਾਤ। ਇਹ ਜਗਮੀਤ ਸਿੰਘ ਦਾ ਜਿਹੜਾ ਸਿਆਸੀ ਏਜੰਡਾ ਵੀ ਹੈ ਤੇ ਨਾਅਰਾ ਵੀ ਹੈ।
ਬਿਲਕੁਲ।
ਸੋ ਇੱਕ ਫਸਲੀ ਬਟੇਰਾ ਹੋਣ ਦੇ ਉੱਤੇ ਭੰਮ ਸਾਹਿਬ ਉਸ ਨੂੰ ਮਾਣ ਹੈ ਕਿ ਪਿਛਲੇ 2 ਸਾਲਾਂ ਤੋਂ ਸਪਲਾਈ ਐਂਡ ਕੌਨਫੀਡੈਂਸ ਦੇ ਨਾਮ ਉੱਤੇ ਉਹ ਤਮਾਮ ਜਿਹੜੇ ਆਪਣੇ ਕੰਮ ਹੈ ਟਰੂਡੋ ਤੋਂ ਕਰਵਾਉਂਦੇ ਰਹੇ, ਲਿਬਰਲ ਸਰਕਾਰ ਤੋਂ। ਉਹ ਵੀ ਟਰੂਡੋ ਸਾਹਿਬ ਵੀ ਆਪਣੀ ਕਿਹੜੀਆਂ ਮਜਬੂਰੀਆਂ ਦੇ ਵਿੱਚ ਲੱਗੇ ਰਹੇ, ਉਹਨਾਂ ਨੇ ਇਹਨਾਂ ਲੋਕਾਂ ਦੇ ਚਰਿੱਤਰ ਨੂੰ ਸਮਝਿਆ ਨਹੀਂ। ਉਹ ਵੀ ਸਿਆਸੀ ਮਜਬੂਰੀਆਂ ਦੇ ਵਿੱਚ ਇਹ ਸਾਰੇ ਕੰਮ ਇਹਨਾਂ ਦੇ ਕਰਦੇ ਰਹੇ। ਹੁਣ ਜਦੋਂ ਦੇਖ ਲਿਆ ਵੀ ਟਰੂਡੋ ਦੇ ਨੰਬਰ ਡਾਊਨ ਆ ਗਏ, ਸਾਡੇ ਉੱਪਰ ਚਲੇ ਗਏ ਥੋੜੇ ਜਿਹੇ, ਤੇ ਅੱਖ ਹੁਣ ਬਦਲ ਗਈ।
ਬਦਲ ਗਈ।
ਉਹਦੇ ਤੇ ਵੀ ਆਵਾਂਗੇ ਵੀ ਕਿਸ ਤਰ੍ਹਾਂ ਹੁਣ ਜਿਹੜੇ ਅਚਕਨ ਸਵਾਉਣ ਨੂੰ ਫਿਰਦੇ ਆ ਲੀਡਰ ਆਫ ਆਪੋਜੀਸ਼ਨ ਦੀ।
ਹੁਣ ਸਪਲਾਈ ਐਂਡ ਸਪੋਰਟ ਐਗਰੀਮੈਂਟ ਹੈ ਜਿਹੜਾ, ਉਹ ਵਾਪਸ ਖਿੱਚ ਲਿਆ। ਪਰ ਫਿਰ ਵੀ ਪੱਤਰਕਾਰਾਂ ਨੇ ਜਦ ਸਵਾਲ ਪੁੱਛਿਆ ਕਿ ਕੋਈ ਜੇ ਲਿਬਰਲ ਗਵਰਨਮੈਂਟ ਕੋਈ ਬਿੱਲ ਲੈ ਕੇ ਆਉਂਦੀ ਹੈ, ਕਾਨੂੰਨ, ਤੁਸੀਂ ਕੀ ਉਹਨਾਂ ਨੂੰ ਵੋਟ ਕਰੋਗੇ ਉਹਨਾਂ ਦੇ ਹੱਕ 'ਚ? ਕੋਈ ਵੀ ਹਾਂ ਜਾਂ ਨਾ ਦੇ ਵਿੱਚ ਜਵਾਬ ਨਹੀਂ ਦਿੱਤਾ। ਜਿੱਥੋਂ ਕਿ ਜਿਹੜਾ ਦੋਗਲਾ ਚਿਹਰਾ ਸੀ ਉਹ ਬੇਨਕਾਬ ਹੋ ਗਿਆ ਕਿ ਇਹ ਜਿਹੜਾ ਐਗਰੀਮੈਂਟ ਤੋੜਨਾ ਪਾੜਨਾ ਹੈ, ਇਹ ਸਿਰਫ ਇੱਕ ਡਰਾਮਾ ਹੈ।
ਫਿਰ ਆ ਜਾਂਦੇ ਵੀ ਗੁਣ ਦੋਸ਼ ਦੇ ਆਧਾਰ ਤੇ ਅਸੀਂ ਹਮਾਇਤ ਦਾ ਫੈਸਲਾ ਕਰਾਂਗੇ।
ਇਹ ਇੱਕ ਡਰਾਮਾ ਹੈ, ਇਹ ਜੱਗ ਦਿਖਾਵਾ ਹੈ ਲੋਕਾਂ ਨੂੰ ਇਹ ਦਿਖਾਉਣ ਦਾ ਕਿ ਮੈਂ ਬਹੁਤ ਵੱਡਾ ਕ੍ਰਾਂਤੀਕਾਰੀ ਲੇਬਰ ਦਾ ਲੀਡਰ ਹਾਂ, ਚਾਹੇ ਮੈਂ ਵਰਸਾਚੇ ਦੇ ਕੱਪੜੇ ਪਾ ਕੇ ਰੋਲੈਕਸ ਦੀ ਘੜੀ ਪਾਉਣਾ ਤੇ ਮੇਰਾ ਭਰਾ ਲੌਬੀਇਸਟ ਹੈ, ਪਰ ਮੈਂ ਲੇਬਰ ਦਾ ਬਹੁਤ ਵੱਡਾ ਲੀਡਰ ਹਾਂ, ਮੈਂ ਲੋਕਾਂ ਦੇ ਖਾਤਰ ਲੜ ਰਿਹਾ ਕਾਰਪੋਰੇਟ ਗਰੀਡ ਦੇ ਖਿਲਾਫ। ਪਰ ਜਦ ਲੜਨ ਦਾ ਵੇਲਾ ਆਉਂਦਾ ਹੈ, ਲੜਾਈ ਕੀ ਅੰਦਰ ਵੋਟਾਂ ਦੇ ਨਾਲ ਹੀ ਫੈਸਲਾ ਹੋਣਾ ਹੈ ਡੈਮੋਕ੍ਰੇਸੀ 'ਚ। ਵੋਟ ਉਹਨਾਂ ਦੇ ਹੱਕ 'ਚ ਹੀ ਪਾਉਣਾ ਹੈ, ਅੰਦਰ ਵੋਟ ਹੱਕ 'ਚ ਪਾਉਣੀ ਹੈ, ਬਾਹਰ ਆ ਕੇ ਉਹਨਾਂ ਦੇ ਖਿਲਾਫ ਬਿਆਨਬਾਜ਼ੀ ਕਰਨ ਲੱਗ ਜਾਣੀ। ਸੋ ਲੋਕ ਤੰਗ ਪਰੇਸ਼ਾਨ ਹੋ ਚੁੱਕੇ ਨੇ ਭੰਮ ਸਾਹਿਬ ਇਸ ਦੋਗਲੇ ਸਿਆਸੀ ਚਿਹਰੇ ਤੋਂ। ਸੋ ਇਸ ਸਵਾਲ ਦਾ ਜਵਾਬ ਨਾ ਦੇਣਾ, ਇੱਥੋਂ ਇਹ ਗੱਲ ਸਿੱਧ ਹੋ ਗਈ ਕਿ ਇਹ ਇੱਕ ਸਿਆਸੀ ਸਟੰਟ ਤੋਂ ਵੱਧ ਕੁਝ ਵੀ ਨਹੀਂ ਸੀ ਇਸ ਐਗਰੀਮੈਂਟ ਨੂੰ ਪਾੜਨਾ, ਇਸ ਨੂੰ ਰੱਦ ਕਰਨਾ, ਇਸ ਨੂੰ ਅੱਗੇ ਵੀ ਜਿਹੜੀ ਸਰਕਾਰ ਹੈ ਉਸ ਨੂੰ ਗਿਰਾਉਣ ਦੇ ਦਿਸ਼ਾ ਦੇ ਵਿੱਚ ਜਗਮੀਤ ਸਿੰਘ ਨਹੀਂ ਜਾਊਗਾ, ਕਿਉਂਕਿ ਇਸ ਵੇਲੇ ਸਰਕਾਰ ਉਸ ਦੇ ਰਹਿਮੋ ਕਰਮ ਦੇ ਉੱਤੇ ਹੈ ਤੇ ਉਹ ਜਿਹੜੇ ਤਮਾਮ ਆਪਣੇ ਜਿਹੜੇ ਇੱਧਰ ਉੱਧਰ ਵਾਲੇ ਕੰਮ ਹੈ, ਜਿਹੜੇ ਹੋਰ ਵੀ ਜਿਹੜੇ ਦਿਲ ਦੇ ਜਿਹੜੇ ਦਿਲ ਦੇ ਕਾਫੀ ਕਰੀਬ ਨੇ ਜਿਹੜੀਆਂ ਗੱਲਾਂ, ਉਹ ਟਰੂਡੋ ਦੇ ਥਰੂ ਉਹ ਵੀ ਕਰਵਾਉਣੀਆਂ ਨੇ, ਜਿਸ ਦੇ ਵਿੱਚ ਕੈਨੇਡਾ ਦੇ ਜਿਹੜੇ ਵਿਦੇਸ਼ੀ ਸੰਬੰਧ ਹੈ, ਜਿਹੜੇ ਫੋਰਨ ਰਿਲੇਸ਼ਨ ਸਾਰੇ ਉਹ ਖਰਾਬ ਕਰਨੇ, ਉਹ ਇਹਨਾਂ ਦੇ ਦਿਲ ਦੇ ਬੜੇ ਨਜ਼ਦੀਕ ਹੈ ਇਹਨਾਂ ਨੇ ਨਰਿੰਦਰ ਮੋਦੀ ਨੂੰ ਵੀ ਗ੍ਰਿਫਤਾਰ ਕਰਕੇ ਲਿਆਉਣਾ ਹੈ ਬੇੜੀਆਂ 'ਚ ਜਕੜ ਕੇ, ਬੈਂਜਾਮਿਨ ਨੇਤਨਯਾਹੂ ਨੂੰ ਵੀ ਬੇੜੀਆਂ ਦੇ ਵਿੱਚ ਜਕੜ ਕੇ ਲਿਆਉਣਾ ਜਗਮੀਤ ਸਿੰਘ ਨੇ।
ਜੀ। ਜਿਹੜੇ ਰਹਿ ਗਏ ਜੀ।
ਤੇ ਹੁਣ ਮੈਨੂੰ ਭੰਮ ਸਾਹਿਬ ਇਹ ਨਹੀਂ ਪਤਾ ਕਿ ਹੁਣ ਅਗਲਾ ਹੁਣ ਐਲਾਨ ਕਿਹਦਾ ਕਰਨਗੇ। ਹੋ ਸਕਦਾ ਇਹ ਕਹਿ ਦੇਣ ਵੀ ਮੈਂ ਡੋਨਲਡ ਟਰੰਪ ਨੂੰ ਵੀ ਬੇੜੀਆਂ ਦੇ ਵਿੱਚ ਜਕੜ ਕੇ ਲਿਆਉਂਗਾ। ਸੋ ਇਹ ਕੰਮ ਨੇ ਜਿਹੜੇ ਇਹਨਾਂ ਦੇ ਦਿਲ ਦੇ ਬੜੇ ਕਰੀਬ ਨੇ ਕਿ ਵਰਲਡ ਲੀਡਰਸ ਦੇ ਬਾਰੇ ਜਿਹੜੀ ਬੇਤੁਕੀ ਬਿਆਨਬਾਜ਼ੀ ਕਰਨੀ ਕਿ ਆਪਣੀ ਸਿਆਸਤ ਚਮਕਾਉਣੀ ਤੇ ਕੈਨੇਡਾ ਦਾ ਜਿਹੜਾ ਪੱਠਾ ਬਿਠਾਉਣਾ
ਜੀ।
ਸੋ ਇੱਥੋਂ ਇਹ ਜਾਪਦਾ ਹੈ ਕਿਉਂਕਿ ਸਰਕਾਰ ਇਹਨਾਂ ਦੇ ਰਹਿਮੋ ਕਰਮ ਤੇ ਹੈ, ਇਹ ਸਰਕਾਰ ਨੂੰ ਇਮੀਡੀਏਟਲੀ ਇਹ ਗਿਰਾਉਣਗੇ ਨਹੀਂ। ਇਹ ਸਰਕਾਰ ਹੋ ਸਕਦਾ ਹੈ ਜੇ ਟਰੂਡੋ ਸਾਹਿਬ ਕੋਈ ਫੈਸਲਾ ਲੈ ਲੈਣ ਤਾਂ ਹੋਰ ਗੱਲ ਹੈ। ਟਰੂਡੋ ਸਾਹਿਬ ਵੀ ਜਿਹੜਾ ਕੁਰਸੀ ਦਾ ਮੋਹ ਤਿਆਗ ਨਹੀਂ ਰਹੇ, ਨਹੀਂ ਤਾਂ ਭੰਮ ਸਾਹਿਬ ਉਹ ਇੱਕ ਸ਼ਾਇਰ ਨੇ ਲਿਖਿਆ ਹੈ ਕਿ कुर्सी ही तो है, कोई तुम्हारा जनाज़ा तो नहीं, कुछ कर नहीं सकते तो उतर क्यों नहीं जाते। ਜੇ ਹੁਣ ਕੁਝ ਨਹੀਂ ਕਰ ਸਕਦੇ ਤਾਂ ਅਸਤੀਫਾ ਮਾਰੋ ਮੂੰਹ ਤੇ, ਨਿਕਲੋ ਇੱਥੋਂ। ਜੋ ਰਹਿੰਦੀ ਖੁੰਦੀ ਆਪਣੀ ਵਕਾਰ ਬਚਿਆ ਹੈ, ਇੱਜ਼ਤ ਬਚੀ ਹੈ, ਉਸ ਨੂੰ ਬਚਾ ਕੇ ਆਪਣੇ ਪਿਤਾ ਦਾ ਨਾਮ ਜਿਹੜਾ ਹੈ ਉਸ ਨੂੰ ਮਾੜਾ ਮੋਟਾ ਜੇ ਉਹਦਾ ਕੋਈ ਬਚ ਗਿਆ ਹੈ ਤਾਂ ਉਹਨੂੰ ਲੈ ਕੇ ਰਹਿੰਦ ਖੂੰਹਦ ਨੂੰ ਆਪਦੇ ਘਰਾਂ ਨੂੰ ਤੁਰੋ। ਹੁਣ ਤੁਸੀਂ ਕੋਈ 8 ਸਾਲ 9 ਸਾਲ ਲਾ ਲਏ, ਹੁਣ ਇਲੈਕਸ਼ਨ ਦੇਖਣ ਦਿਓ ਲੋਕਾਂ ਨੂੰ।
ਬਿਲਕੁਲ।
ਜੇ ਤੁਹਾਨੂੰ ਕੌਨਫੀਡੈਂਸ ਹੈ ਤਾਂ ਲੋਕ ਤੁਹਾਨੂੰ ਜਿਤਾ ਦੇਣਗੇ, ਤੁਸੀਂ ਇਲੈਕਸ਼ਨ ਕਾਲ ਕਰੋ। ਕਿਉਂ ਜਗਮੀਤ ਸਿੰਘ ਵਰਗੇ ਜਿਹੜੇ ਦੋਗਲੇ ਬੰਦੇ ਐ ਉਹਨਾਂ ਦੇ ਰਹਿਮੋ ਕਰਮ ਤੇ ਤੁਸੀਂ ਉਹਨਾਂ ਦੇ ਪਿੱਛੇ ਲੱਗ ਕੇ ਜਿਹੜਾ ਖਰਾਬ ਕਰ ਰਹੇ ਹੋ ਸਾਰਾ ਲੋਕਾਂ ਦਾ ਕੰਮ।
ਬਿਲਕੁਲ।
ਪਰ ਟਰੂਡੋ ਸਾਹਿਬ ਵੀ ਕੁਰਸੀ ਦਾ ਮੋਹ ਨਹੀਂ ਛੱਡ ਰਹੇ। ਹੁਣ ਭੰਮ ਸਾਹਿਬ ਨਨਾਈਮੋ ਦੇ ਵਿੱਚ ਉਹਨਾਂ ਦਾ ਕੌਕਸ ਮੀਟਿੰਗ ਹੋ ਰਹੀ ਹੈ, ਤਾਂ ਹੋ ਸਕਦਾ ਉੱਥੋਂ ਕੋਈ ਚੰਗੀ ਖਬਰ ਆ ਜਾਵੇ ਵੀ ਟਰੂਡੋ ਸਾਹਿਬ ਕਹਿਣ ਵੀ ਮੈਂ ਤਾਂ ਫਕੀਰ ਹੂੰ, ਝੋਲਾ ਉਠਾ ਝੋਲਾ ਚੱਕ ਕੇ ਹੁਣ ਚੱਕਣ ਦਾ ਟਾਈਮ ਜਿਹੜਾ ਉਹ ਜਸਟਿਨ ਟਰੂਡੋ ਦਾ ਆ ਜਾਵੇ, ਪਰ ਹਜੇ ਕੋਈ ਸੰਕੇਤ ਇਹੋ ਜਿਹੇ ਨਹੀਂ ਲੱਗਦੇ।
ਚੱਲ ਦੂੰਗਾ, ਬਿਲਕੁਲ।
ਸੋ ਇਸ ਲਈ ਜਿਹੜੀ ਸਰਕਾਰ ਦੀ ਸਟੇਬਿਲਿਟੀ ਦੀ ਗੱਲ ਹੈ, ਜੇ ਟਰੂਡੋ ਸਾਹਿਬ ਕੋਈ ਫੈਸਲਾ ਨਹੀਂ ਲੈਂਦੇ, ਇਹ ਲੋਕ ਜਿਹੜੇ ਭੰਮ ਸਾਹਿਬ ਇਹ ਸਰਕਾਰ ਨੂੰ ਅਖੀਰ ਤੱਕ ਲਿਜਾਣਗੇ ਤੇ ਜਿਹੜੇ ਚੰਗੇ ਮਾੜੇ ਕੰਮ ਹੈ ਜਿਹੜੇ ਸਰਕਾਰ ਤੋਂ ਆਪਣੇ ਉਹ ਕਰਵਾਉਣਗੇ, ਕਿਉਂਕਿ ਇਸ ਵੇਲੇ ਪ੍ਰਧਾਨ ਮੰਤਰੀ ਤੇ ਸਰਕਾਰ ਇਹਨਾਂ ਦਾ ਇੱਕ they are holding the government to ransom.
ਬਿਲਕੁਲ। ਕੱਲਾ ਸਮਝੌਤਾ ਰੱਦ ਕਰ ਦੇਣਾ, ਕਹਿ ਦੇਣਾ ਹੀ ਕਾਫੀ ਨਹੀਂ ਹੈ, ਜਿਵੇਂ ਤੁਸੀਂ ਉਹਨਾਂ ਦੀਆਂ ਦੱਸੀਆਂ ਕਿ ਉਹ ਵਿੱਚੋਂ ਕੁਝ ਹੋਰ ਸੋਚ ਰਹੇ ਨੇ, ਉਹਨਾਂ ਗੱਲਾਂ ਦਾ ਜਵਾਬ ਨਹੀਂ ਦੇ ਰਹੇ ਜਿਹੜੀਆਂ ਇਸ ਤੋਂ ਬਾਅਦ ਹੋਣੀਆਂ ਚਾਹੀਦੀਆਂ ਸੀ। ਕਿਹੋ ਜਿਹੀਆਂ ਲਾਲਸਾਵਾਂ ਨੇ ਜਿਹੜੀਆਂ ਜਗਮੀਤ ਸਿੰਘ ਹੁਣਾਂ ਦੀਆਂ ਜਾਂ NDP ਦੀਆਂ, ਜਿਹੜੀਆਂ ਕਿ ਇਹਦੇ ਵਿੱਚੋਂ ਉਹ ਪ੍ਰਾਪਤ ਕਰਨਾ ਚਾਹੁੰਦੇ ਨੇ ਇਹ ਸਾਰੇ?
ਭੰਮ ਸਾਹਿਬ, ਇੱਕ ਤਾਂ ਜਿਹੜੀ NDP party ਹੈ ਉਹ ਵਰਕਰਾਂ ਦੀ ਪਾਰਟੀ ਹੈ, ਜਿਸ ਦੇ ਲੀਡਰ ਬਦਕਿਸਮਤੀ ਦੇ ਨਾਲ ਜਗਮੀਤ ਸਿੰਘ ਬਣ ਚੁੱਕੇ ਨੇ, ਜਿਨ੍ਹਾਂ ਦਾ ਵਰਕਰ ਰਾਈਟਸ ਦੇ ਨਾਲ ਕੋਈ ਵੀ ਬੈਕਗ੍ਰਾਉਂਡ ਜਾਂ ਕੁਝ ਵੀ ਲੈਣ ਦੇਣ ਨਹੀਂ ਰਿਹਾ ਸੋ ਹਾਲਾਂਕਿ ਜਿਹੜੇ NDPਰ ਨੇ ਇਹ ਤਾਂ ਉਹਨਾਂ ਦੇ ਸੋਚਣ ਦਾ ਵਿਸ਼ਾ ਹੈ ਵੀ ਕਿਸ ਤਰ੍ਹਾਂ ਉਹਨਾਂ ਦੀ ਪਾਰਟੀ ਨੂੰ ਹਥਿਆ ਲਿਆ ਗਿਆ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ।
ਜੀ। ਜੀ
ਇੱਕ ਅਜਿਹਾ ਵਿਅਕਤੀ ਜਿਹਦਾ ਵਰਕਰ ਰਾਈਟਸ ਦੇ ਨਾਲ ਜਾਂ ਉਸ ਪਾਸੇ ਨੂੰ ਕੋਈ ਵੀ ਸੰਬੰਧ ਨਹੀਂ
ਜੀ,
ਉਹ ਕਿਸ ਤਰ੍ਹਾਂ NDP ਦਾ ਲੀਡਰ ਬਣਿਆ। ਸੋ NDP party ਦਾ ਹਿੱਤ ਤੇ ਜਗਮੀਤ ਸਿੰਘ ਦਾ ਐਜ਼ ਐਨ ਇੰਡੀਵਿਜੂਅਲ ਹਿੱਤ, ਇਹ ਦੋ ਅੱਡ ਅੱਡ ਚੀਜ਼ਾਂ ਨੇ ਜਗਮੀਤ ਸਿੰਘ ਨੂੰ ਕੋਈ ਪਰਵਾਹ ਨਹੀਂ NDP party ਕਿੱਧਰ ਜਾਂਦੀ ਹੈ ਕਿੱਧਰ ਨਹੀਂ ਜਾਂਦੀ।
ਜੀ। ਬਿਲਕੁਲ।
ਜਗਮੀਤ ਸਿੰਘ ਦੀ ਹੁਣ ਅੱਖ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਦੇ ਉੱਤੇ ਹੈ, ਕਿਉਂਕਿ ਜਿਹੜੇ ਲੇਟੈਸਟ ਪੋਲ ਆ ਰਹੇ ਨੇ ਭੰਮ ਸਾਹਿਬ, ਉਹਦੇ ਵਿੱਚ ਇਹ ਤਾਂ ਹੁਣ ਸਰਕਾਰ ਦੇ ਲਿਬਰਲ ਪਾਰਟੀ ਦੇ ਵੀ ਸਮਝਣ ਵਾਲੀ ਗੱਲ ਹੈ ਕਿ ਉਹ 25 ਸੀਟਾਂ ਦੇ ਉੱਤੇ ਰਹਿ ਗਏ ਨੇ, NDP ਨੂੰ 46 ਸੀਟਾਂ ਦੇ ਦਿਖਾ ਰਹੇ ਹੈ ਪੋਲ, ਤੇ ਕੰਜ਼ਰਵੇਟਿਵ ਦੀ ਸੁਪਰ ਮੈਜੋਰਟੀ ਆ ਰਹੀ ਹੈ 227 ਸੀਟਾਂ ਦੇ ਨਾਲ। ਸੋ ਹੁਣ ਜਿਹੜੀ ਲੜਾਈ ਹੈ ਉਹ ਦੂਜੇ ਤੇ ਤੀਜੇ ਦੀ ਲੜਾਈ ਲੜ ਰਹੇ ਨੇ।
ਜਗਮੀਤ ਸਿੰਘ। ਹੁਣ ਉਹਨਾਂ ਦਾ ਇਹ ਮੰਨਣਾ ਹੈ, ਪੋਲੀਟੀਕਲ ਐਂਬੀਸ਼ਨ ਇਹ ਹੈ ਕਿ ਸਾਰਾ ਮਲਬਾ ਕੁਕਰਮਾਂ ਦਾ ਜੋ ਵੀ ਪਿਛਲੇ 2 ਸਾਲ ਦੇ ਵਿੱਚ ਲੋਕ ਵਿਰੋਧੀ ਫੈਸਲੇ ਹੋਏ ਹੈ, ਲੋਕਾਂ ਦੇ ਦਾ ਜਿਹੜਾ ਨੁਕਸਾਨ ਹੋਇਆ ਕੈਨੇਡੀਅਨ ਇਕਨੋਮੀ ਦਾ ਤੇ ਲੋਕਾਂ ਦਾ, ਬ੍ਰਾਂਡ ਕੈਨੇਡਾ ਦਾ, ਉਹ ਸਭ ਨੂੰ ਜਸਟਿਨ ਟਰੂਡੋ ਦੇ ਉੱਤੇ ਮਲਬਾ ਪਾ ਕੇ ਆਪ ਬੇਦਾਗ ਆਪਣਾ ਸਵੱਛ ਲੈ ਕੇ ਸਾਰਾ ਲਿਬਾਸ ਰੋਲੈਕਸ ਦੀ ਘੜੀ ਤੇ ਵਰਸਾਚੇ ਦੇ ਕੱਪੜਿਆਂ ਦੇ ਨਾਲ ਨਿਕਲ ਜਾਣ ਬਾਹਰ ਤੇ ਘੱਟੋ ਘੱਟ ਲਿਬਰਲ ਪਾਰਟੀ ਤੋਂ ਜ਼ਿਆਦਾ ਸੀਟਾਂ ਹਾਸਲ ਕਰਕੇ ਲੀਡਰ ਆਫ ਆਪੋਜੀਸ਼ਨ ਦਾ ਅਹੁਦਾ ਲੈ ਲੈਣ ਆਪਣੇ ਵਾਸਤੇ। ਇਹ ਥਾਟ ਪ੍ਰੋਸੈਸ ਵੀ ਹੁਣ ਪਿੱਛੇ ਕੰਮ ਕਰ ਰਹੀ ਹੈ ਇਸ ਡਿਸੀਜਨ ਦੇ। ਹਾਲਾਂਕਿ ਸਾਰੇ ਹੀ ਜੋ ਸਰਕਾਰ ਦੇ ਫੈਸਲੇ, ਤੁਸੀਂ ਉਹਨਾਂ ਦੇ ਵਿੱਚ ਸ਼ਾਮਲ ਰਹੇ ਹੋ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਵੋਟ ਪਾਈ ਹੈ, ਤੁਸੀਂ ਉਹਨਾਂ ਨੂੰ ਸਹਿਮਤੀ ਦਿੱਤੀ ਹੈ ਜਿੰਨੇ ਵੀ ਕਾਨੂੰਨ ਪਾਸ ਹੋਏ ਹੈ ਹੁਣ ਤੁਸੀਂ ਆਪਣਾ ਪੱਲਾ ਕਿਵੇਂ ਝਾੜ ਸਕਦੇ ਹੋ ਉਸ ਗੱਲ ਤੋਂ? ਹੁਣ ਤੁਸੀਂ ਇਹ ਕਹਿ ਸਕਦੇ ਹੋ ਵੀ ਇਕੱਲੇ ਲਿਬਰਲ ਦੀ ਜ਼ਿੰਮੇਵਾਰੀ ਸੀ?
ਇਕੱਲੇ ਲਿਬਰਲ ਦੀ ਜ਼ਿੰਮੇਵਾਰੀ ਸੀ।
ਇਕੱਲੇ ਲਿਬਰਲ ਦੀ ਕਿਉਂ ਜ਼ਿੰਮੇਵਾਰੀ ਸੀ? ਤੁਸੀਂ ਪਾਰਲੀਮੈਂਟ ਦਾ ਰਿਕਾਰਡ ਕਢਵਾਓ, ਤੁਸੀਂ ਕੀ ਬੋਲੇ ਹੋ ਪਾਰਲੀਮੈਂਟ ਦੇ ਵਿੱਚ, ਤੁਸੀਂ ਵੋਟ ਕਿੱਧਰ ਪਾਈ ਹੈ ਕਿਉਂ ਤੁਸੀਂ ਲੋਕਾਂ ਨੂੰ ਮੂਰਖ ਸਮਝਦੇ ਹੋ? ਥੋੜੇ ਲੋਕਾਂ ਨੂੰ ਥੋੜੇ ਸਮੇਂ ਦੇ ਵਾਸਤੇ ਮੂਰਖ ਬਣਾਇਆ ਜਾ ਸਕਦਾ ਹੈ, ਪਰ ਸਾਰੇ ਲੋਕਾਂ ਨੂੰ ਬਹੁਤੇ ਸਮੇਂ ਵਾਸਤੇ ਮੂਰਖ ਨਹੀਂ ਬਣਾਇਆ ਜਾ ਸਕਦਾ। ਸੋ ਇਹ ਜਿਹੜੀਆਂ ਭੰਮ ਸਾਹਿਬ ਨਿੱਜੀ ਲਾਲਸਾਵਾਂ ਨੇ, ਨਿੱਜੀ ਲਾਲਚ ਨੇ ਸਿਆਸਤਦਾਨਾਂ ਦੇ, ਕਈ ਵਾਰੀ ਸਿਆਸਤ ਦੇ ਉੱਤੇ ਇਹ ਲਾਲਚ ਭਾਰੂ ਪੈ ਜਾਂਦੇ ਨੇ। ਜਦੋਂ ਕਿ ਜੇ ਤੁਸੀਂ ਸਮਝੌਤਾ ਕੀਤਾ ਹੀ ਸੀ, 25 ਤੱਕ ਤੁਸੀਂ ਸਮਝੌਤਾ ਕੀਤਾ ਸੀਗਾ। ਦੂਸਰੀ ਗੱਲ ਹੈ ਕਿ ਐਨਡੀਪੀਅਰਸ ਨੂੰ, ਜਿਹੜੇ ਐਨਡੀਪੀ ਪਾਰਟੀ ਦੇ ਨਾਲ ਸੰਬੰਧਿਤ ਲੋਕ ਹੈ, ਉਹਨਾਂ ਨੂੰ ਇਹ ਗੱਲ ਜਗਮੀਤ ਸਿੰਘ ਨੂੰ ਪੁੱਛਣੀ ਚਾਹੀਦੀ ਹੈ ਵੀ ਤੂੰ ਭਾਈ ਐਨਡੀਪੀ ਪਾਰਟੀ ਦੇ ਲਈ ਇਹ ਜਿਹੜਾ ਸਮਝੌਤੇ ਦਾ ਪੀਰੀਅਡ ਸੀ 2 ਸਾਲ ਦਾ, ਤੂੰ ਕੀ ਅਚੀਵ ਕੀਤਾ? ਤੇਰੀ ਅਚੀਵਮੈਂਟ ਕੀ ਹੈ? ਕੋਈ ਇੱਕ ਵੀ ਏਜੰਡਾ ਤੂੰ ਪਾਸ ਕਰਵਾ ਸਕਿਆ ਆਪਣਾ? ਸਰਕਾਰ ਨੂੰ ਤੂੰ ਜਿਹੜਾ ਸਹਿਯੋਗ ਦਿੰਦਾ ਰਿਹਾ, ਤੂੰ ਕਰਵਾਇਆ ਕੀ? ਕੀ ਤੂੰ ਫਾਰਮਾ ਕੇਅਰ ਲੈ ਆਇਆ? ਜਿਹੜਾ ਤੇਰਾ ਸਭ ਤੋਂ ਵੱਡਾ ਵਾਅਦਾ ਸੀਗਾ ਨਹੀਂ ਲਿਆ ਸਕਿਆ। ਕੀ ਤੂੰ ਹੋਰ ਜਿਹੜੇ ਤੇਰੇ ਡਿਕਲੇਅਰਡ ਏਜੰਡਾ ਸੀ ਐਨਡੀਪੀ ਦਾ, ਉਹ ਕਰਵਾ ਸਕਿਆ? ਕੀ ਤੂੰ ਡੈਂਟਲ ਕੇਅਰ ਲੈ ਆਇਆ? ਨਹੀਂ ਲਿਆ, ਸਿਰਫ ਬਜ਼ੁਰਗਾਂ ਦੇ ਵਾਸਤੇ।
ਸੋ ਅਚੀਵਮੈਂਟ ਅਲਾਇੰਸ ਦੇ ਵਿੱਚੋਂ NDP ਦੀ ਅਚੀਵਮੈਂਟ ਕੀ ਰਹੀ ਹੈ? ਜ਼ੀਰੋ। ਲੀਡਰ ਦੀ ਅਚੀਵਮੈਂਟ ਕੀ ਰਹੀ ਹੈ? ਜ਼ੀਰੋ।
ਜੀ।
ਸੋ ਹੁਣ ਜਦ ਕੋਈ ਅਚੀਵਮੈਂਟ ਨਹੀਂ ਰਹੀ ਤੇ ਹੁਣ ਜਿਹੜੀਆਂ ਪੋਲੀਟੀਕਲ ਲਾਲਸਾਵਾਂ ਨੇ ਉਹ ਭਾਰੀ ਹੋ ਗਈਆਂ ਨੇ। ਤੇ ਜੋ he is not willing to walk the talk. ਹਜੇ ਵੀ ਜਿਹੜੀ ਗੱਲ ਕਹਿ ਰਿਹਾ ਕਿ ਕਮਜ਼ੋਰ ਪ੍ਰਧਾਨ ਮੰਤਰੀ ਹੈ ਜੀ, ਮਾੜੀ ਸਰਕਾਰ ਹੈ, ਵੋਟ ਫੇਰ ਉਹਦੇ ਹੱਕ 'ਚ ਪਾਏਗਾ ਜਾ ਕੇ।
ਜ਼ਿਆਦਾ ਖੁੱਲ੍ਹ ਕੇ ਕਹਿ ਵੀ ਨਹੀਂ ਮੈਂ ਅਸੀਂ ਜਮਾ ਤੋੜ ਵਿਛੋੜਾ ਕਰਾਂਗੇ।
ਜਾਂ ਤਾਂ ਇੰਨਾ ਹੀ ਜੇ ਮਾੜਾ ਲੱਗਦਾ ਤਾਂ ਫਿਰ ਖੁੱਲ੍ਹ ਕੇ ਕਹਿ ਵੀ ਤੋੜ ਵਿਛੋੜਾ ਕਰਾਂਗੇ, ਵੀ ਸਰਕਾਰ ਗਿਰਾਵਾਂਗੇ, ਅਸੀਂ ਲੋਕਾਂ ਦੀ ਕਚਹਿਰੀ 'ਚ ਜਾਵਾਂਗੇ, ਜਿਹਨੂੰ ਲੋਕਾਂ ਦਾ ਫਤਵਾ ਮਿਲੂਗਾ ਅਸੀਂ ਉਸ ਤਰ੍ਹਾਂ ਆਪਣਾ ਕੰਮ ਕਰਾਂਗੇ।
ਬਿਲਕੁਲ।
ਸੋ ਭੰਮ ਸਾਹਿਬ, ਇਹ ਜਿਹੜੇ ਦੋਗਲੇ ਕਿਰਦਾਰਾਂ ਦੇ ਉੱਤੇ ਅਕਸਰ ਜਿਹੜੀ ਉਹ ਕਵਿਤਾ ਯਾਦ ਆ ਜਾਂਦੀ ਹੁੰਦੀ ਹੈ ਕਿ ਤੇਰੇ ਇੱਕ ਦਿਲ ਨੇ ਕਿ ਦੋ।
ਬਿਲਕੁਲ।
ਆਪੇ ਕਹੇ ਮੈਂ ਤੇਰੀ ਤੇਰੀ, ਆਪੇ ਕਹੇ ਨਾ ਛੋਹ। ਜਦ ਰੁਕ ਜਾਵਾਂ, ਜਦ ਤੁਰ ਪਵਾਂ ਤਾਂ ਦਏ ਆਵਾਜ਼ਾਂ, ਮੰਜ਼ਲ ਦੂਰੋਂ ਦੂਰ।
ਜੀ।
ਜਦ ਥੱਕ ਬੈਠਾਂ ਤਾਂ ਫਿਰ ਆਖੇਂ ਹੁਣ ਹੈ ਇੱਕੋ ਕੋ, ਤੇਰੇ ਇੱਕ ਦਿਲ ਨੇ ਕਿ ਦੋ।
ਜੀ।
ਸੋ ਇਹ ਕੋਈ ਵੀ ਕਲੈਰਿਟੀ, ਕੋਈ ਦਿਸ਼ਾ ਭੰਮ ਸਾਹਿਬ ਆਪਣੀ ਪਾਰਟੀ ਨੂੰ ਤੇ ਕੈਨੇਡਾ ਨੂੰ ਦੇਣ ਦੇ ਵਿੱਚ ਇਹ ਨਾਕਾਮ ਰਹੇ ਨੇ।
ਜੀ।
ਤੇ ਹੁਣ ਇਹ ਇੱਕ ਨਵਾਂ ਡਰਾਮਾ ਹੈ ਜਿਸ ਦਾ ਫੈਸਲਾ ਹੁਣ ਨਿਊਜ਼ ਦੇ ਵਿੱਚ ਰਿਪੋਰਟਸ ਆ ਰਹੀਆਂ ਨੇ ਕਿ ਇਹਦਾ ਫੈਸਲਾ ਸਮਰ ਦੇ ਸ਼ੁਰੂਆਤ ਦੇ ਵਿੱਚ ਹੀ ਕਰ ਲਿਆ ਸੀ ਜਗਮੀਤ ਸਿੰਘ ਨੇ, ਕਿਉਂਕਿ ਪਾਰਟੀ ਦਾ ਪ੍ਰੈਸ਼ਰ ਸੀ।
ਜੀ।
ਹੁਣ ਪਾਰਟੀ ਤਾਂ ਇਹ ਚੀਜ਼ ਦੇਖ ਹੀ ਰਹੀ ਹੈ ਨਾ, ਜਿਹੜੇ NDP ਦੇ ਸਪੋਰਟਰ ਨੇ ਜਾਂ ਸਮਰਥਕ ਨੇ ਕਿ ਕਿਸ ਤਰ੍ਹਾਂ ਜਿਹੜਾ ਹੈ ਉਹਨਾਂ ਦੀ ਜਿਹੜੀ ਸਪੋਰਟ ਹੈ ਜਾਂ ਉਹਨਾਂ ਦੀ ਵੋਟ ਹੈ ਉਸ ਦਾ ਸੌਦਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਉਹਨਾਂ ਦਾ ਲੀਡਰ ਉਹਨਾਂ ਨੂੰ ਵੇਚ ਰਿਹਾ ਹੈ ਅੱਗੇ ਆਪਣੇ ਨਿੱਜੀ ਹਿੱਤਾਂ ਦੇ ਲਈ, ਜਿਹੜੀ ਪੈਨਸ਼ਨ ਵੀ ਅੱਗੇ ਜਨਵਰੀ 'ਚ ਪੱਕੀ ਹੋਣੀ ਹੈ।
ਜੀ, ਬਿਲਕੁਲ।
ਤੇ ਫਿਰ ਅਚੀਵ ਕੀ ਕਰ ਰਿਹਾ ਹੈ? NDP ਦੇ ਏਜੰਡੇ ਨੂੰ ਲਾਗੂ ਕਰਨ ਦੇ ਵਿੱਚ ਕਾਮਯਾਬ ਹੋ ਰਿਹਾ ਕਿ ਨਹੀਂ ਹੋ ਰਿਹਾ? ਨਹੀਂ ਹੋ ਰਿਹਾ।
ਬਿਲਕੁਲ।
ਹਜੇ ਤੱਕ ਕੁਝ ਵੀ ਅਚੀਵ ਨਹੀਂ ਕਰ ਸਕਿਆ। ਸੋ ਭੰਮ ਸਾਹਿਬ, ਇਹ ਸਾਰੇ ਜਿਹੜਾ ਗੱਲਾਂ ਨੇ, ਇੱਕ ਤਾਂ ਸਰਕਾਰ ਦੀ ਸਟੇਬਿਲਿਟੀ ਹੋ ਗਈ, ਤਾਂ ਮੈਨੂੰ ਨਹੀਂ ਲੱਗਦਾ ਵੀ ਸਰਕਾਰ ਗਿਰਨ ਜਾ ਰਹੀ ਹੈ ਜਦ ਤੱਕ ਕਿ ਜਸਟਿਨ ਟਰੂਡੋ ਸਾਹਿਬ ਖੁਦ ਨਹੀਂ ਕੋਈ ਫੈਸਲਾ ਲੈ ਲੈਂਦੇ, ਓਨਾ ਟਾਈਮ ਇਹਨਾਂ ਦੀ ਸਰਕਾਰ ਸਟੇਬਲ ਰਹੂਗੀ।
ਜੀ,
NDP election ਦੇ ਵਿੱਚ ਜਾਣ ਦਾ ਫੈਸਲਾ ਨਹੀਂ
ਕਰ ਸਕਦੀ। ਜੀ।
ਦੂਸਰੀ ਗੱਲ, ਇਹਨਾਂ ਦੇ ਜਿਹੜੇ ਪਰਸਨਲ ਐਂਬੀਸ਼ਨ ਨੇ, ਅੱਖ ਜਿਹੜੀ ਹੁਣ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਦੇ ਉੱਤੇ ਹੈ ਕਿ ਹੁਣ ਸਿਆਸੀ ਦਾਅ ਪੇਚ ਖੇਡ ਕੇ ਕਿ ਹੁਣ ਟਰੂਡੋ ਨੂੰ ਪਟਕਣੀ ਦਿੱਤੀ ਜਾਵੇ।
ਸੋ ਇਹ ਭੰਮ ਸਾਹਿਬ ਅਮਰਵੇਲ ਦਾ ਕੰਮ ਕਰ ਰਿਹਾ ਅਮਰਵੇਲ ਦੇ ਵਾਂਗੂ ਜਿਹੜਾ ਲਿਬਰਲ ਦੇ ਮੋਢਿਆਂ ਦੇ ਉੱਤੇ ਚੜ੍ਹ ਕੇ ਇਹ ਬਣੇ ਸੀ, ਆਏ ਸੀ, ਸਰਕਾਰ ਦਾ ਇਹਨਾਂ ਨੇ 2 ਸਾਲ ਪੂਰੀ ਆਪਣੀਆਂ ਚੰਮਦੀਆਂ ਚਲਾਈਆਂ ਨੇ।
ਜੀ।
ਹੁਣ ਅਮਰਵੇਲ ਉਸੇ ਰੁੱਖ ਨੂੰ ਹੁਣ ਖਾ ਰਹੀ ਹੈ। ਉਹਨੂੰ ਖਾ ਕੇ ਹੁਣ ਇਹ ਉਹ ਤੋਂ ਅੱਗੇ ਕ੍ਰਾਸ ਕਰਕੇ ਅੱਗੇ ਹੁਣ ਲੀਡਰ ਆਫ the opposition ਬਣ ਕੇ ਆਪਣੀ ਸਿਆਸਤ ਚਮਕਾਉਣਾ ਚਾਹੁੰਦਾ ਹੈ। ਪਰ ਲੋਕ ਭੰਮ ਸਾਹਿਬ ਮੂਰਖ ਨਹੀਂ। ਜਦੋਂ ਅਲਾਇੰਸ ਦੇ ਵਿੱਚ ਤੁਸੀਂ ਰਹੇ ਹੋ, ਇਕੱਠੇ ਸਭ ਕੁਝ ਕੀਤਾ ਹੈ, ਇਕੱਠੇ ਵੋਟਾਂ ਪਾਈਆਂ ਨੇ, ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਨੇ, ਤਾਂ ਉਹਦਾ ਜਵਾਬ ਜੋ ਪਿਛਲੇ 2 ਸਾਲਾਂ ਦੇ ਦੌਰਾਨ ਜੋ ਵੀ ਸਰਕਾਰ ਨੇ ਫੈਸਲੇ ਲਏ ਨੇ, ਉਹਦੀ ਜਵਾਬਦੇਹੀ ਜਗਮੀਤ ਸਿੰਘ ਦੀ ਓਨੀ ਬਣਦੀ ਹੈ ਜਿੰਨੀ ਕਿ ਜਸਟਿਨ ਟਰੂਡੋ ਦੀ। ਜਸਟਿਨ ਟਰੂਡੋ ਦੇ ਉੱਤੇ ਮਲਬਾ ਸੁੱਟ ਕੇ ਜਗਮੀਤ ਸਿੰਘ ਹੁਣ ਆਪਣਾ ਬਚਾਅ ਨਹੀਂ ਕਰ ਸਕਦੇ। ਇਹ ਜਿਹੜੀ ਸਿਆਸੀ ਡਰਾਮੇਬਾਜ਼ੀ ਹੈ, ਇਹ ਇਸ ਨੂੰ ਹੁਣ ਲੋਕ ਪਛਾਣ ਚੁੱਕੇ ਨੇ, ਇਹ ਬਹੁਤਾ ਚਿਰ ਚੱਲਣੀ
ਨਹੀਂ ਹੈ।